ਮੇਰਾ ਨਾਮ ਹਰਪ੍ਰੀਤ ਸਿੰਘ ਹੈ।
ਕਿੱਥੇ ਰਹਿੰਦੇ?
ਪਿੰਡ ਨੂਰਪੁਰ ਹਕੀਮਾ, ਜ਼ਿਲ੍ਹਾ ਮੋਗਾ।
ਅੱਜ PDFA ਦੇ ਮੇਲੇ 'ਚ ਤੁਸੀਂ ਪਾਰਟਿਸਿਪੇਟ ਕੀਤਾ, ਕਿਹੜਾ ਪਦ ਮਿਲਿਆ ਵਾ, ਕਿਹੜਾ ਮਤਲਬ
ਇਹ ਦੇਖੋ ਜੀ, ਮਿਲਕਿੰਗ ਕੰਪੀਟੀਸ਼ਨ ਦੇ ਵਿੱਚ ਵੱਡੀਆਂ ਗਾਈਆਂ ਦੇ ਵਿੱਚ ਫਸਟ ਪ੍ਰਾਈਜ਼ ਆਪਣਾ ਹੈਗਾ, ਜਿੱਥੇ 74.500 ਸਮਥਿੰਗ ਦੁੱਧ ਆਇਆ ਹੈਗਾ ਔਰ ਫਸਟ ਲੈਕਟੇਸ਼ਨ ਦੇ ਵਿੱਚ ਵੀ ਆਪਣਾ 53 ਕਿਲੋ ਦੁੱਧ ਦੇ ਨਾਲ ਗਾਂ ਜਿਹੜੀ ਉਹ ਫਸਟ ਆਈ ਹੈਗੀ ਹੈ।
ਕਿੰਨਾ ਕੁ ਇਹਨੂੰ ਪਾਲਣ ਉੱਤੇ ਮਤਲਬ ਟਾਈਮ ਲੱਗਿਆ, ਕਿੱਦਾਂ ਪਾਲਦੇ ਹੋ?
ਦੇਖੋ ਜੀ, ਇਹ PDFA ਦੀ ਬਦੌਲਤ ਜਿੰਨੇ ਵੀ ਪ੍ਰੋਗਰੈਸਿਵ ਫਾਰਮਰ ਹੈਗੇ ਆ, ਉਹ ਰੂਟੀਨ ਵਾਈਜ਼ ਹੀ ਉਹਨਾਂ ਦੇ ਐਨੀਮਲ ਜਿਹੜੇ ਆ ਹਾਈ ਯੀਲਡਰ ਹੀ ਹੈਗੇ ਆ।
ਕੀ ਡਾਈਟ ਦਿੰਦੇ ਇਹਨੂੰ?
ਇਹ ਨਹੀਂ ਹੈਗਾ ਵੀ ਕਿਸੇ ਕੋਲੇ ਘੱਟ ਹੈਗੇ ਆ, ਜਿਹੜਾ ਪਾਰਟੀਸਪੇਟ ਕਰ ਰਹੇ ਉਹਦੇ ਸਭ ਕੋਲੇ ਆ। ਹੁਣ ਕੰਪੀਟੀਸ਼ਨ ਇੰਨਾ ਕੁ ਟਫ ਹੋ ਗਿਆ ਹੈ ਵੀ ਜਿਹੜੀਆਂ 10 ਗਾਈਆਂ ਟੌਪ 10 ਦੇ ਵਿੱਚ ਆਈਆਂ, ਸਾਰੀਆਂ 65 ਲੀਟਰ ਤੋਂ ਉੱਪਰ ਹੈਗੀਆਂ।
ਠੀਕ ਹੈ।
ਹਾਂ, 65 ਲੀਟਰ ਤੋਂ ਲੈ ਕੇ 75 ਲੀਟਰ ਤੱਕ PDFA ਦੀ ਬਦੌਲਤ ਨੇ ਇਹ ਸਭ ਕੁਝ।
ਠੀਕ ਹੈ ਸਰ, ਇਹਨਾਂ ਵਾਸਤੇ ਕਰਨਾ ਕੀ ਪੈਂਦਾ ਵਾ? ਤੁਸੀਂ ਕਿਸ ਤਰੀਕੇ ਨਾਲ ਸਾਂਭ ਸੰਭਾਲ ਕਰਦੇ ਹੋ, ਕੀ ਕਰਦੇ ਹੋ?
ਇਹਨਾਂ ਵਾਸਤੇ ਨਾ ਮਾਡਰਨ ਜਿਹੜੇ ਹੈਗੇ ਆ ਆਪਣੇ ਕੋਲੇ ਹਾਈ ਟੈਕ ਜਿਹੜੇ ਸ਼ੈੱਡ ਹੈਗੇ ਆ, ਫੁੱਲ ਵੈਂਟੀਲੇਸ਼ਨ, ਫੌਗਰ ਔਰ ਫੈਨ ਦਾ ਪੂਰਾ ਸਿਸਟਮ ਹੁੰਦਾ ਉਹਦੇ ਵਿੱਚ ਲੱਗਿਆ ਹੋਇਆ ਔਰ ਸਾਈਲੇਜ ਦੇ ਨਾਲ ਐਨੀਮਲ ਜਿਹੜੇ ਆ ਉਹ ਜਿਹੜਾ ਚਾਰਾ ਦਿੱਤਾ ਜਾਂਦਾ ਹੈਗਾ। ਤੇ ਜੋ ਬਰੀਡਿੰਗ ਹੈ ਉਹ ਪਾਲਿਸੀ ਸਾਡੀ PDFA ਬਾਹਰ ਤੋਂ ਜਿਹੜਾ ਸੀਮਨ ਇੰਪੋਰਟ ਕਰਦੀ ਹੈ, ਉਹਦੀ ਬਦੌਲਤ ਸਾਡੇ ਕੋਲ ਜੈਨੇਟਿਕ ਜਿਹੜਾ ਬਹੁਤ ਇੰਪਰੂਵ ਹੋ ਚੁੱਕਾ ਹੈ। ਹੁਣ ਲਗਭਗ ਜਿੰਨੇ ਵੀ ਅਸੀਂ ਇੱਥੇ ਪ੍ਰੋਗਰੈਸਿਵ ਡੇਅਰੀ ਫਾਰਮਰ ਐਸੋਸੀਏਸ਼ਨ ਦੇ ਫਾਰਮਰ ਹੈ, ਸਭ ਕੋਲੇ ਲਗਭਗ ਸੇਮ ਹੀ ਗਾਈਆਂ ਹੈਗੀਆਂ।
ਕਿੰਨੀ ਦੇਰ ਤੋਂ ਕੰਮ ਕਰ ਰਹੇ ਹੋ ਸਰ?
ਮੈਨੂੰ ਲਗਭਗ 25 ਸਾਲ ਹੋ ਗਏ।
ਠੀਕ ਹੈ, ਔਰ ਜਦੋਂ ਸ਼ੁਰੂ ਕੀਤਾ ਸੀ ਉਦੋਂ ਕਿੰਨੀਆਂ ਗਾਂ ਸੀ ਤੇ ਹੁਣ ਕਿੰਨੀਆਂ?
ਉਦੋਂ ਮੰਨ ਲਓ ਜੀ ਸਾਰੇ ਫਾਰਮ ਚੋਂ ਇੱਕ ਡਰਮ ਹੁੰਦਾ ਸੀ, ਹੁਣ ਕੱਲੀ ਦੋ ਡਰਮ ਭਰ ਰਹੀ ਹੈ ਜੀ।
ਠੀਕ ਹੈ, ਤੇ ਮਤਲਬ ਕਿੰਨਾ ਕੁ ਆਮਦਨ ਦੇ ਕਿੰਨਾ ਕੁ ਵਾਧਾ ਪਿਆ ਵਾ?
ਦੇਖੋ, ਜੇ ਪੰਜਾਬ ਨੂੰ ਬਚਾਉਣਾ ਹੈ ਤੇ ਡੇਅਰੀ ਇੱਕ ਵਧੀਆ ਰੁਜ਼ਗਾਰ ਹੈਗਾ, ਨੌਜਵਾਨਾਂ ਨੂੰ ਬਾਹਰ ਜਾਣ ਤੋਂ ਵੀ ਰੋਕ ਸਕਦੇ ਹਾਂ ਅਸੀਂ, ਆਪਣੀ ਖੇਤੀ ਨੂੰ ਵੱਡੇ ਪੱਧਰ ਤੇ ਡੇਅਰੀ ਵਿੱਚ ਕਨਵਰਟ ਕਰ ਸਕਦੇ ਹਾਂ। ਡਾਇਵਰਸੀਫਿਕੇਸ਼ਨ ਦਾ ਬਹੁਤ ਵੱਡਾ ਬਦਲ ਹੈਗਾ dairy farming.
Thank you sir.
ਪਹਿਲੇ ਦੇ ਲਈ, ਪਹਿਲੇ ਦੇ ਲਈ, ਪਹਿਲਾ, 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 ਫਸਟ, ਫਸਟ, ਫਸਟ ਆ ਬਈ। ਆਓ ਇੱਕ ਵਾਰ ਫੇਰ, ਮਾਰ ਦਿਓ ਤਾੜੀਆਂ ਇੱਕ ਵਾਰ ਫੇਰ। ਕਿਆ ਬਾਤ ਹੈ, ਕਮਾਲ ਹੋ ਗਈ ਬਈ, ਕਮਾਲ। ਪਤਾ ਨਹੀਂ ਕਿਹਦੇ ਤੇ, ਮੇਰੇ ਤੇ, ਮੇਰੇ ਤੇ ਬਈ। ਆਇਓ ਰੱਬਾ, ਬਹੁਤ ਜ਼ੋਰ ਲੱਗ ਗਿਆ ਬਈ। ਲਓ ਵੀ ਫਸਟ ਚੱਕ। ਸੈਕੰਡ KS dairy farm ਕਦੋਂ, ਮਾਰ ਦਿਓ ਤਾੜੀਆਂ ਸੈਕੰਡ ਦੇ ਲਈ ਵੀ ਇੱਕ ਵਾਰ।
ਕੰਪਨੀ PDS ਉਸ ਵੱਲੋਂ ਇਸ ਫਾਰਮ ਰੋਟੇਸ਼ਨ ਦਿੱਤੀ ਜਾਂਦੀ ਹੈ। ਪ੍ਰਿਤਪਾਲ ਜੀ ਬਹੁਤ ਖੂਬ ਕੰਮ ਦੇ ਵਿੱਚ। First prize Sandhu dairy farm Kular Khurd, 54 kilo 900 gram.
ਮੋਰਾ।
ਕਰੋ ਜੀ, ਕਰੋ ਅੱਗੇ।
ਮੋਰਾ ਵਾਲੇ ਆਜੋ ਜੀ, ਪੰਜਾਬ ਸਿੰਘ ਜੀ।
ਰੇਸਾਂ ਮਾਰਨੇ ਵੜਦੇ ਆ ਪੂਰੇ।
ਮੋਰਾ ਫਸਟ ਆਈ ਹੈ ਜਿਹੜੀ ਪੰਜਾਬ ਸਿੰਘ। ਉਹ ਕਿੱਥੇ ਨੇ?